ਜਿੱਥੇ ਟਰੈਕਟਰ ਵੱਡੇ ਵੱਡੇ ਸੜਕਾਂ ਦੇ ਉੱਤੇ ਆ, ਤਾਂ ਪੁਰਾਣਾ ਟਰੈਕਟਰ ਇੱਕ ਬਜ਼ੁਰਗਾਂ ਦਾ, ਬਾਪੂ ਜੀ ਲਾਇਓ ਮਾੜਾ ਸਾਈਡ ਨੂੰ। ਲੋਕ ਇੱਥੇ ਮਹਿੰਗੀਆਂ ਗੱਡੀਆਂ ਅੱਜ ਕੱਲ੍ਹ ਤਾਂ ਕਰੋੜਾਂ ਦੀਆਂ ਘੁੰਮਦੀਆਂ ਸੜਕਾਂ ਤੇ, ਤੁਸੀਂ ਟਰੈਕਟਰ ਇਹ ਲਿਆਂਦਾ, ਇਹਦੀ ਪਾਸਿੰਗ ਵੀ ਹੈਗੀ, ਹੁਣ ਸੜਕ ਪਰ ਆ ਗਿਆ ਜੀ ਅੱਜ ਇਹ।
ਨਹੀਂ, ਇਹ ਤਾਂ ਸਾਡਾ ਗੱਡਾ ਹੈ।
ਇੱਕ ਹੋਰ ਗੱਲ ਹੁੰਦੀ ਵੀ ਇਹਦੇ ਕੱਛੂ ਕੁੰਮੇ ਦੀ ਚਾਲ ਅੱਜ ਚਾਲ ਤੇਜ਼ ਹੋ ਗਈ ਵੀ ਇਹਦੀ ਚਾਲ ਘੱਟ ਆ।
ਨਹੀਂ, ਇਹ ਬਹੁਤ ਭੱਜਦਾ।
ਹਾਂ, ਭੱਜਦਾ ਜੀ ਇਹ।
ਹਾਂ,
ਤੇ ਇੰਪਲੀਮੈਂਟ ਕਿੱਦਾਂ ਪਾਉਂਦੇ ਇਹਨਾਂ ਦੇ ਪਿੱਛੇ? ਆਹ ਟਰੈਕਟਰ ਤਾਂ ਛੋਟਾ ਰਹਿ ਗਿਆ ਤੁਹਾਡਾ ਹੁਣ।
ਉਹ ਦੋ ਟਰੈਕਟਰ ਫਸ ਗਏ ਤੇ ਦੋ ਪਿਛਲੇ ਸਾਲ ਧਾਨਾਂ 'ਚ। ਉਹ ਮੈਂ ਕੁਦਰਤੀ ਉੱਥੇ ਲੰਘ ਰਿਹਾ, ਉਹ ਕਹਿੰਦਾ ਮਾਸਟਰ ਜੀ ਇਹਦੇ ਨਾਲ ਦੇਖੀਏ ਕੱਢ ਕੇ, ਇਹਨਾਂ ਦੋਏ ਕੱਢਤੇ। ਜੀ ਮੈਂ ਸਾਰਾ ਦਿਨ ਟਰੈਕਟਰ ਚਲਾ ਲੈਂਦਾ।
ਸਾਰਾ ਦਿਨ ਹੁਣ ਵੀ। ਉਮਰ ਕਿੰਨੀ ਹੋ ਗਈ ਤੁਹਾਡੀ?
ਹਾਂ, ਉਮਰ ਛਿਆਸੀ ਸਾਲ।
ਛਿਆਸੀ ਸਾਲ।
ਹਾਂ,
ਇੰਨੀ ਉਮਰ ਦਾ ਬੰਦਾ ਰਿਟਾਇਰ ਹੋ ਜਾਂਦਾ ਵੀ ਚਲੋ ਘਰੇ ਰਹੀਏ ਹੁਣ।
ਨਹੀਂ, ਆਰਾਮ ਹਰਾਮ ਹੈ, ਜਦ ਜਿੰਨਾ ਚਿਰ ਚੱਲਦਾ ਸਰੀਰ ਓਨਾ ਚਿਰ ਚਲਾਉਣਾ ਹੀ ਚਾਹੀਦਾ।
ਕਿੰਨਾ ਪੜ੍ਹੇ ਤੁਸੀਂ ਵੈਸੇ?
ਮੈਂ ਬੀ ਏ ਬੀ ਐਡ ਆ।
ਬੀਏ ਬੀਐਡ ਉਹ ਟਾਈਮਾਂ ਦੇ।
ਹੂੰ ਨੌਕਰੀ ਕਰੀ ਆ, ਪੈਨਸ਼ਨ ਮਿਲਦੀ ਆ।
ਫਿਰ ਨੌਕਰੀ ਵੀ ਕਰੀ ਤੁਸੀਂ ਸਰਕਾਰੀ ਅਧਿਆਪਕ? ਇਸ ਸੰਘਰਸ਼ ਨਾਲ ਕਿੱਥੇ ਨਾਤਾ ਪੈ ਗਿਆ ਤੁਹਾਡਾ ਇਹ?
ਸੌ ਰੁਪਇਆ ਤਨਖਾਹ ਹੁੰਦੀ ਸੀ, ਕਣਕ ਮਿਲਦੀ ਸੀ ਛਿਹੱਤਰ ਰੁਪਏ ਦੀ ਕੁਇੰਟਲ।
ਹੂੰ
ਅਸੀਂ ਫਿਰ ਲੜ ਲੜ ਕੇ ਤਨਖਾਹਾਂ ਵਧਾਈਆਂ।
ਹੂੰ
ਹੁਣ ਕਣਕ ਤਾਂ ਚੌਵੀ ਸੌ ਪਰ ਖੜ੍ਹ ਗਈ। ਮਾਸਟਰ ਲੈਂਦਾ ਉਹ ਸ਼ੁਰੂ ਸ਼ੁਰੂ 'ਚ ਪੰਜਾਹ ਹਜ਼ਾਰ।
ਹੂੰ
ਜਿਹੜੇ ਕਿਸਾਨ ਕਹਿੰਦੇ ਵੀ ਅਸੀਂ ਚਾਲੀ ਕਿੱਲੇ ਬੀਜ ਲਏ ਭਈਆਂ ਦੇ ਸਿਰ ਪਰ, ਉਹ ਉਹਨਾਂ ਨੂੰ ਗੁਡਾਈ ਕਰਨੀ ਮੁਸ਼ਕਲ ਹੋ ਰਹੀ ਆ।
ਹੂੰ ਹੂੰ
ਉਹ ਖੁਦ ਦੋ ਦੋ ਚਾਰ ਚਾਰ ਜੀ ਰਲ ਕੇ, ਕਿਉਂਕਿ ਉਹਨਾਂ ਦਾ ਅਭਿਆਸ ਨਹੀਂ ਹੈ,
ਵੀ ਇਹ ਪਾਲਿਸੀ ਆਈ ਆ, ਇਹ ਨੀਤੀ ਤੁਹਾਡੇ ਜਿਹੜੀ ਇਹ ਖਿਲਾਫ ਆ ਕਿ?
ਉਜਾੜਾ ਕਰ ਰਿਹਾ ਖਾਸ ਕਰਕੇ ਪੰਜਾਬ ਦਾ। ਪੰਜਾਬ ਦੇ ਲੋਕ ਐਡਵਾਂਸ ਹੋਣ ਕਰਕੇ ਬਾਹਰ ਨੂੰ ਜਾ ਰਹੇ ਆ। ਜਿੰਨੇ ਆਪ ਦੇ ਬਾਹਰ ਦੇ ਲੀਡਰ ਹੈ ਉਹ ਇੱਥੇ ਆ ਕੇ ਪੰਜਾਬ 'ਚ ਬੈਠੇ ਆ, ਇਹਨਾਂ ਨੂੰ ਊਟ ਪਟਾਂਗ ਸਿਖਾਈ ਜਾਂਦੇ ਆ ਉਹ।
ਹੂੰ ਤੇ ਉਹ ਕਹਿੰਦੇ ਵੀ ਲੀਡਰ ਭੜਕਾਈ ਜਾਂਦੇ ਇਹਨਾਂ ਨੂੰ, ਤੁਹਾਨੂੰ ਤਾਂ ਨਹੀਂ ਲੱਗਦਾ ਵੀ ਲੀਡਰ ਭੜਕਾ ਰਹੇ ਆ, ਬਰਗਲਾ ਰਹੇ ਆ?
ਦੇਖੋ, ਤਕਲੀਫ ਤਾਂ ਸਾਨੂੰ ਨਾ ਸਾਡੇ ਕੋਲ ਪਾਣੀ ਰਿਹਾ ਚੰਗਾ, ਨਾ ਸਾਡੇ ਕੋਲ ਅਨਾਜ ਚੰਗਾ ਰਿਹਾ, ਨਾ ਸਾਡੇ ਕੋਲ ਹਵਾ ਚੰਗੀ ਰਹੀ।
ਹੂੰ ਹੂੰ ਬਾਪੂ ਜੀ, ਇੱਕ ਹੋਰ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਮਾਸਟਰ ਜੀ ਦਾ ਮੁੰਡਾ, ਤੁਸੀਂ ਮਾਸਟਰ ਵੀ ਰਹੇ, ਉਹ ਆਪ ਕਹਿੰਦੇ ਵੀ ਮੈਂ ਕਿਸਾਨ ਰਿਹਾ ਤੇ ਤੁਸੀਂ ਕਿਸਾਨ ਵੀ ਆ, ਹੁਣ ਚੀਜ਼ਾਂ ਦੋਨੇ ਆ ਤੇ ਤੁਸੀਂ ਟਰੈਕਟਰ ਮਾਰਚ ਸਰਕਾਰ ਦੇ ਖਿਲਾਫ।
ਮੇਰਾ ਮੁੰਡਾ ਵੀ ਕਿਸਾਨ ਆ, ਉਹਦੀਆਂ ਕਿਹੜਾ ਮੇਰੇ ਵਾਲੀਆਂ ਆਦਤਾਂ।
ਹਾਂ
ਕਾਹਦੇ ਵਾਸਤੇ ਲੈਣੀਆਂ ਜ਼ਮੀਨਾਂ? ਰੋਪੜ ਇੰਨਾ ਕੁ ਛੋਟਾ ਸ਼ਹਿਰ ਹੁੰਦਾ ਤਾ, ਇੱਥੇ ਰਹੇ ਕਰਦੇ ਤੇ ਪੜ੍ਹੇ ਕਰਦੇ ਤੇ, ਜਿੱਥੇ ਮਰਜ਼ੀ ਟੱਟੀ ਬੈਠ ਜਾਇਆ, ਜਿੱਥੇ ਮਰਜ਼ੀ ਪਿਸ਼ਾਬ ਕਰ ਲਓ, ਕੋਈ ਦਿੱਕਤ ਨਹੀਂ ਤੀ ਆਉਂਦੀ। ਹੁਣ ਤਾਂ ਅੱਠ ਕਿਲੋਮੀਟਰ ਤੱਕ ਪਿਸ਼ਾਬ ਨਹੀਂ ਤੁਸੀਂ ਕਰ ਸਕਦੇ। ਕਿੱਥੋਂ ਆ ਗਈ ਇਹ ਆਬਾਦੀ ਇੰਨੀ?
ਸੋ ਜਿੱਥੇ ਟਰੈਕਟਰ ਵੱਡੇ ਵੱਡੇ ਸੜਕਾਂ ਦੇ ਉੱਤੇ ਆ, ਤਾਂ ਪੁਰਾਣਾ ਟਰੈਕਟਰ ਇੱਕ ਬਜ਼ੁਰਗਾਂ ਦਾ, ਬਾਪੂ ਜੀ ਲਾਇਓ ਮਾੜਾ ਸਾਈਡ ਨੂੰ। ਤੇ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਜੇ ਟਰੈਕਟਰ ਆ ਤੇ ਲੋਕ ਗੱਡੀਆਂ ਲੈ ਕੇ ਆਉਂਦੇ ਆ, ਵੱਡੇ ਸਾਧਨ ਲੈ ਕੇ ਆਉਂਦੇ ਆ। ਬਾਪੂ ਜੀ ਦੋ ਮਿੰਟ ਬੰਦ ਕਰੋਗੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ।
ਲੋਕ ਇੱਥੇ ਮਹਿੰਗੀਆਂ ਗੱਡੀਆਂ ਅੱਜ ਕੱਲ੍ਹ ਤਾਂ ਕਰੋੜਾਂ ਦੀਆਂ ਘੁੰਮਦੀਆਂ ਸੜਕਾਂ ਤੇ, ਤੁਸੀਂ ਟਰੈਕਟਰ ਇਹ ਲਿਆਂਦਾ, ਇਹਦੀ ਪਾਸਿੰਗ ਵੀ ਹੈਗੀ, ਹੁਣ ਸੜਕ ਪਰ ਆ ਗਿਆ ਜੀ ਅੱਜ ਇਹ।
ਨਹੀਂ, ਇਹ ਤਾਂ ਸਾਡਾ ਗੱਡਾ ਹੈ, ਇਹ ਸਾਡਾ ਗੱਡਾ ਹੈ।
ਹੂੰ ਹੂੰ
ਇਹਦੀ ਇਹਨੂੰ ਕਿੱਦਾਂ ਪਾਸ ਕਿਆ ਕਰੀਏ, ਇਹਦਾ ਪਾਸਿੰਗ ਕਾਹਦੀ ਕਰਾਉਣੀ ਇਹਨੂੰ?
ਹੂੰ
ਇਹ ਸਾਡਾ ਰੂਟੀਨ 'ਚ ਜਿਹੜੇ ਅਸੀਂ ਖੇਤ ਵਾਹੁੰਦੇ ਪਹਿਲਾਂ ਬਲਦਾਂ ਦੀ ਜਗ੍ਹਾ ਗੱਡਾ ਆ ਗਿਆ ਹੈ।
ਹੂੰ ਅੱਜ ਤੁਹਾਨੂੰ ਇਹ ਵੀ ਲਿਆਉਣਾ ਪਿਆ ਸੜਕ ਤੇ ਜੀ, ਕੀ ਮਜਬੂਰੀ ਬਣ ਗਈ ਅੱਜ?
ਹਾਂ, ਦੇਖੋ, ਖੇਤੀ ਬੁਰੀ ਤਰ੍ਹਾਂ ਫੇਲ ਹੋ ਰਹੀ ਆ।
ਹੂੰ
ਹਰ ਸਾਲ ਖੇਤੀ ਦਾ ਖਰਚਾ ਜਿਹੜਾ ਉਹ ਲੇਬਰ ਦਾ ਖਰਚਾ ਹਰ ਸਾਲ ਦੁੱਗਣਾ ਹੋ ਜਾ ਵੱਧਦਾ। ਅੱਜ ਜਿਹੜਾ ਕਿਸਾਨ ਆ, ਤੁਸੀਂ ਆਪ ਜਾ ਕੇ ਦੇਖ ਲਓ, ਜਿਹੜੇ ਕਿਸਾਨ ਕਹਿੰਦੇ ਵੀ ਅਸੀਂ ਚਾਲੀ ਕਿੱਲੇ ਬੀਜ ਲਏ ਕਈਆਂ ਦੇ ਸਿਰ ਪਰ, ਉਹ ਉਹਨਾਂ ਨੂੰ ਗੁਡਾਈ ਕਰਨੀ ਮੁਸ਼ਕਲ ਹੋ ਰਹੀ ਆ।
ਹੂੰ ਹੂੰ
ਉਹ ਖੁਦ ਦੋ ਦੋ ਚਾਰ ਚਾਰ ਜੀ ਰਲ ਕੇ, ਕਿਉਂਕਿ ਉਹਨਾਂ ਦਾ ਅਭਿਆਸ ਨਹੀਂ ਹੈ, ਵਿੱਘਾ ਡੇਢ ਵਿੱਘਾ ਕੱਢਦੇ ਸਾਰੇ ਦਿਨ 'ਚ ਉਹ।
ਹੂੰ ਹੂੰ
ਉਹ ਇੱਕ ਤਾਂ ਆਹ ਸਾਨੂੰ ਬੜੀ ਮੁਸੀਬਤ ਆ ਗਈ ਆ।
ਹੂੰ
ਪਹਿਲਾਂ ਸਰਕਾਰ ਨੇ ਇੱਥੇ ਗਰੀਬ ਲੋਕ ਲਿਆ ਕੇ ਸਿੱਟ ਤੇ, ਹੁਣ ਉਹਨਾਂ ਨੇ ਸਾਡੀ ਉਹਨਾਂ ਨੂੰ ਸਾਡੇ ਸਾਡੇ ਕੋਲੋਂ ਖੋਹਣ ਵਾਸਤੇ ਮਜ਼ਦੂਰ ਉਹਨਾਂ ਨੂੰ ਲਿਫਟ ਦੇ ਰਹੀ ਥੋੜ੍ਹੀ ਜਿਹੀ।
ਹੂੰ
ਜਿੱਦਾਂ ਹੁਣ ਬਿਹਾਰ 'ਚ ਇਲੈਕਸ਼ਨ ਆ, ਉੱਥੇ ਉਹਨਾਂ ਨੇ ਲਿਫਟ ਦੇ ਦਿੱਤੀ, ਉਹ ਇੱਥੋਂ ਚੱਕ ਹੋ ਗਏ ਸਾਰੇ ਮਜ਼ਦੂਰ।
ਤੁਸੀਂ ਅੱਜ ਕਿਸੇ ਹੋਰ ਨਾਲ ਬਹਿ ਕੇ ਵੀ ਆ ਸਕਦੇ ਸੀ। ਵੱਡੇ ਵੱਡੇ ਟਰੈਕਟਰ ਆ ਮੁੰਡਿਆਂ ਕੋਲ ਅੱਜ ਕੱਲ੍ਹ, ਉਹਨਾਂ ਦੀ ਸੀਟਾਂ ਵਧੀਆ ਕੰਫਰਟੇਬਲ ਆ, ਝਟਕੇ ਨਹੀਂ ਮਾਰਦੇ।
ਨਹੀਂ, ਇਹ ਸੀਟ ਪੁਰਾਣੀ ਆ, ਕੰਫਰਟੇਬਲ ਸੀਟ ਆ, ਪੁਰਾਣੀ ਸੀਟ ਆ, ਕੋਈ ਇਹਦੇ 'ਚ ਨੁਕਸ ਨਹੀਂ ਸੀ।
ਹੂੰ ਤੁਸੀਂ ਆਪੇ ਫੈਸਲਾ ਕਰਿਆ ਵੀ ਆਪਣੇ ਹੀ ਲੈ ਕੇ ਜਾਣਾ ਅੱਜ
ਨਹੀਂ, ਮੈਂ ਪਹਿਲਾਂ ਵੀ ਲਿਆਉਂਦਾ
ਹਰੇਕ ਮੋਰਚੇ 'ਚ।
ਹਾਂ, ਜਿੱਥੇ ਨਜ਼ਦੀਕ ਹੋਵੇ ਨਾ।
ਤੇ ਹੁਣ ਤੁਹਾਡੀ ਇੱਥੇ ਜਿਹੜੇ ਕੀ ਸੋਚ ਕੇ ਆਏ ਹੋ ਵੀ ਇਹ ਪਾਲਿਸੀ ਆਈ ਆ, ਇਹ ਨੀਤੀ ਤੁਹਾਡੇ ਜਿਹੜੀ ਇਹ ਖਿਲਾਫ ਆ ਕਿ?
ਇਹ ਨੀਤੀ ਦੇਖੋ, ਸਾਰੇ ਸੰਸਾਰ ਦੀ ਆਬਾਦੀ ਕਾਇਮ ਖੜੀ ਆ, ਹਿੰਦੁਸਤਾਨ ਦੀ ਹਰ ਸਾਲ ਛਾਲਾਂ ਮਾਰਦੀ ਜਾ ਰਹੀ ਆ, ਆਬਾਦੀ ਨੂੰ ਕੰਟਰੋਲ ਨਹੀਂ ਕਰ ਰਹੇ।
ਹਾਂ ਹੂੰ ਹੂੰ
ਇੱਕ ਪਾਸੇ ਕਹਿੰਦੇ ਪੋਲਿਊਸ਼ਨ ਹੋ ਰਿਹਾ, ਇੱਕ ਪਾਸੇ ਤਿੰਨ ਪਰਸੈਂਟ ਆਬਾਦੀ ਵੱਧ ਰਹੀ ਆ। ਤਿੰਨ ਪਰਸੈਂਟ ਆਬਾਦੀ ਨਾਲ ਅੱਸੀ ਲੱਖ ਪਰਿਵਾਰ ਹਰ ਸਾਲ ਨਵੇਂ ਪੈਦਾ ਹੋਣੇ ਆ। ਉਹਨਾਂ ਨੇ ਮਕਾਨ ਵੀ ਚਾਹੀਦੇ, ਉਹਨਾਂ ਨੂੰ ਖਾਣੇ ਨੂੰ ਵੀ ਚਾਹੀਦਾ, ਉਹ ਉਸ ਵੱਲ ਨੂੰ ਧਿਆਨ ਨਹੀਂ ਦੇ ਰਹੇ। ਉਜਾੜਾ ਕਰ ਰਹੇ ਆ ਖਾਸ ਕਰਕੇ ਪੰਜਾਬ ਦਾ। ਪੰਜਾਬ ਦੇ ਲੋਕ ਐਡਵਾਂਸ ਹੋਣ ਕਰਕੇ ਬਾਹਰ ਨੂੰ ਜਾ ਰਹੇ ਆ। ਇੱਥੇ ਜਿਹੜੇ ਆ, ਇੱਥੇ ਹੁਣ ਸਾਰਾ ਇਨਫਲੋ ਹੋ ਰਿਹਾ ਬਾਹਰ ਬਾਹਰੋਂ। ਹੁਣ ਇਹ ਬਾਹਰਲਿਆਂ ਵਾਸਤੇ ਕਿਉਂ ਸਕੀਮਾਂ ਬਣਾ ਰਹੇ? ਆਪਣੇ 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 ਪੰਜਾਬ ਨੂੰ ਮਜ਼ਬੂਤ ਕਰੇ, ਪੰਜਾਬ ਦੀ ਆਬਾਦੀ ਨੂੰ ਕੰਟਰੋਲ ਕਰੇ। ਜਿਹੜਾ ਸਾਡਾ ਸਾਡੇ ਵਧੇਰੇ ਅਧਿਕਾਰ ਹੋਣੇ ਚਾਹੀਦੇ ਸਟੇਟਾਂ ਦੇ, ਉਹ ਸਾਡੇ ਕੋਲੋਂ ਖੋਹੇ ਜਾ ਰਹੇ ਲਗਾਤਾਰ।
ਉਹ ਕਹਿੰਦੇ ਆਬਾਦੀ ਵੱਧਦੀ ਇਸੇ ਕਰਕੇ ਤਾਂ ਕਲੋਨੀਆਂ ਦੀ ਲੋੜ ਆ, ਫਿਰ ਕਲੋਨੀਆਂ ਬਣਨੀਆਂ ਨਹੀਂ ਜੀ।
ਨਹੀਂ, ਆਬਾਦੀ ਕਿਹਦੀ ਵੱਧਦੀ? ਸਾਡੀ ਤਾਂ ਵਧੇ ਨਹੀਂ ਰਹੀ।
ਹੂੰ
ਜਿਹਦੀ ਵੱਧਦੀ ਆ ਉੱਥੇ ਕਰ ਦੇਵੇ, ਸਾਡੀ ਤਾਂ ਪੰਜਾਬੀਆਂ ਦੀ ਆਬਾਦੀ ਨਹੀਂ ਵੱਧ ਰਹੀ ਨਾ।
ਹੂੰ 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 ਮਤਲਬ ਪੰਜਾਬੀਆਂ ਦੀ ਫਿਰ ਇੱਥੇ ਕਲੋਨੀਆਂ ਕਿਹਦੇ ਵਾਸਤੇ ਚਾਹੀਦੀਆਂ ਇਹ?
ਇਹ ਨਾ ਬਾਹਰਲਿਆਂ ਵਾਸਤੇ ਜਿਹੜਾ ਲਾਣਾ ਲੰਗਾ ਲੈ ਕੇ ਸਾਰੇ ਉਹ ਵੀ ਜਿੰਨੇ ਆਪ ਦੇ ਬਾਹਰ ਦੇ ਲੀਡਰ ਹੈ, ਉਹ ਇੱਥੇ ਆ ਕੇ ਪੰਜਾਬ 'ਚ ਬੈਠੇ ਆ, ਇਹਨਾਂ ਨੂੰ ਊਟ ਪਟਾਂਗ ਸਿਖਾਈ ਜਾਂਦੇ ਆ ਉਹ।
ਹੂੰ ਹੂੰ
ਆਪਣਾ ਤਾਂ ਹੁਣ ਇਹਦਾ ਕੰਟਰੋਲ ਹੀ ਨਹੀਂ ਹੈ।
ਹੂੰ
ਸਾਰਾ ਦਿੱਲੀ ਦਾ, ਦਿੱਲੀ ਦੀ ਲੀਡਰਸ਼ਿਪ ਇੱਥੇ ਆ ਕੇ ਬੈਠੀ ਆ ਔਰ ਉਹ ਉਹਨਾਂ 'ਚ ਕਿਸਾਨੀ ਹੈ ਹੀ ਨਹੀਂ।
ਹੂੰ ਹੂੰ ਤੁਸੀਂ ਕਿੰਨੇ ਸਮੇਂ ਤੋਂ ਖੇਤੀ ਕਰ ਰਹੇ ਹੋ?
ਕਿਸਾਨ ਮੈਂ ਤਾਂ ਪੁਸ਼ਤੈਨੀ ਖੇਤੀ ਆ ਸਾਡੀ।
ਹੁਣ ਵੀ ਖੇਤੀ ਕਰਦੇ ਹੋ ਤੁਸੀਂ ਆਪ?
ਮੈਂ ਆਪ ਟਰੈਕਟਰ ਚਲਾਉਂਦਾ, ਮੈਂ ਆਪ ਖੇਤੀ ਕਰਦਾ।
ਤੁਸੀਂ ਕਿਸਾਨ ਕਿਹੜੀ ਯੂਨੀਅਨ ਨਾਲ ਸੰਬੰਧ ਰੱਖਦੇ ਹੋ ਜੀ?
ਮੈਂ ਕੁੱਲ ਹਿੰਦ ਕਿਸਾਨ ਸਭਾ ਸਾਡੀ।
ਅੱਛਾ ਜੀ। ਤੇ ਉਹ ਕਹਿੰਦੇ ਵੀ ਲੀਡਰ ਭੜਕਾਈ ਜਾਂਦੇ ਇਹਨਾਂ ਨੂੰ, ਤੁਹਾਨੂੰ ਤਾਂ ਨਹੀਂ ਲੱਗਦਾ ਵੀ ਲੀਡਰ ਭੜਕਾ ਰਹੇ ਆ, ਬਰਗਲਾ ਰਹੇ ਆ?
ਅਸੀਂ ਤਾਂ ਅਸੀਂ ਤਾਂ ਅੱਜ ਫੈਸਲਾ ਕਰਿਆ ਵੀ ਪੰਜ ਪੰਜ ਟਰੈਕਟਰ ਲਿਜਾਣੇ ਆ।
ਹੂੰ
ਉਹ ਮੇਰੇ ਖਿਆਲ ਸਾਡੇ ਤਾਂ ਵੀਹ ਪੱਚੀ ਟਰੈਕਟਰ ਹੋਣੇ ਜਥੇਬੰਦੀਆਂ ਦੇ, ਬਾਕੀ ਤਾਂ ਇਹਨਾਂ ਲੋਕਾਂ ਨੇ ਕਿਹਾ।
ਹਾਂ,
ਲੋਕ
ਲੋਕ ਆਪ ਮੁਹਾਰੇ ਆ ਗਏ ਸੜਕਾਂ ਤੇ।
ਆਹੋ, ਇਹਨੂੰ ਅਸੀਂ ਮੀਟਿੰਗ ਕਰੀ ਤੀ, ਇਹ ਕਹਿੰਦੇ ਅਸੀਂ ਆਵਾਂਗੇ ਸਾਰੀ।
ਹੂੰ ਲੋਕ ਲੱਗਦਾ ਤੁਹਾਨੂੰ ਤਕਲੀਫ 'ਚ ਆ ਇਸ ਸਮੇਂ?
ਲੋਕ ਤਾਂ ਦੇਖੋ ਤਕਲੀਫ ਤਾਂ ਸਾਨੂੰ, ਨਾ ਸਾਡੇ ਕੋਲ ਪਾਣੀ ਰਿਹਾ ਚੰਗਾ, ਨਾ ਸਾਡੇ ਕੋਲ ਅਨਾਜ ਚੰਗਾ ਰਿਹਾ, ਨਾ ਸਾਡੇ ਕੋਲ ਹਵਾ ਚੰਗੀ ਰਹੀ।
ਹੂੰ ਹੂੰ ਹੂੰ
ਅਸੀਂ ਤਕਲੀਫ ਸਾਨੂੰ ਹੋਰ ਜਿੰਨੇ ਡਾਕਟਰ ਆ ਉਹ ਉਹਨਾਂ ਦੀ ਰੋਜ਼ ਪਰ ਉਹ ਚੜ੍ਹਤਾਂ ਹੋ ਰਹੀਆਂ।
ਹੂੰ ਹਾਂ
ਪੰਜ ਪੰਜ ਲੱਖ ਦਾ ਬੀਮਾ ਕਰਤਾ, ਸੱਤ ਸੱਤ ਲੱਖ ਦਾ।
ਹੂੰ
ਉਹ ਡਾਕਟਰ ਜਿਹੜੇ ਉਹ ਉੱਥੋਂ ਉਹ ਜੇ ਦਸ ਰੁਪਏ ਦਾ ਇਲਾਜ ਆ, ਉਹ ਪੰਜ ਹਜ਼ਾਰ ਦਾ ਇਲਾਜ ਕਰਕੇ ਤੋਰ ਦਿੰਦੇ ਆ।
ਹੂੰ
ਅੱਗੇ ਮਰੀਜ਼ ਬਚੇ ਨਾ ਬਚੇ।
ਗਰਮੀ ਵੀ ਬਹੁਤ ਆ। ਹੁਣ ਤੁਸੀਂ ਕਿੰਨੀ ਦੂਰ ਤੋਂ ਆਏ ਆ? ਤੁਹਾਡਾ ਪਿੰਡ ਕਿੱਥੇ ਕਾ?
ਮੇਰਾ ਪਿੰਡ ਤਾਂ ਘਨੌਲਾ ਹੈ,
ਇੱਥੋਂ ਹੈਗਾ ਦਸ ਦਸ ਕਿਲੋਮੀਟਰ।
ਹਾਂ ਬਾਰਾਂ ਕਿਲੋਮੀਟਰ।
ਆ ਚੱਕਰ ਵੀ ਤੁਸੀਂ ਦਸ ਬਾਰਾਂ ਕਿਲੋਮੀਟਰ ਦਾ ਲਾ ਲਿਆ ਹੋਣਾ
ਨਹੀਂ, ਮੈਂ ਸਾਰਾ ਦਿਨ ਟਰੈਕਟਰ ਚਲਾ ਲੈਂਦਾ।
ਸਾਰਾ ਦਿਨ। ਹੁਣ ਵੀ ਉਮਰ ਕਿੰਨੀ ਹੋ ਗਈ ਤੁਹਾਡੀ?
ਹਾਂ ਹਾਂ, ਉਮਰ ਛਿਆਸੀ ਸਾਲ।
ਛਿਆਸੀ ਸਾਲ।
ਹਾਂ,
ਫਿਰ ਤੁਸੀਂ ਇਸ ਮੋਰਚੇ ਵਿੱਚ ਸ਼ਾਮ ਆਰਾਮ ਨਹੀਂ ਕਰਦੇ ਹੁਣ? ਇੰਨੀ ਉਮਰ ਦਾ ਬੰਦਾ ਰਿਟਾਇਰ ਹੋ ਜਾਂਦਾ ਵੀ ਚਲੋ ਘਰੇ ਰਹੀਏ ਹੁਣ।
ਨਹੀਂ ਆਰਾਮ ਹਰਾਮ ਹੈ, ਜਦ ਜਿੰਨਾ ਚਿਰ ਚੱਲਦਾ ਸਰੀਰ ਓਨਾ ਚਿਰ ਚਲਾਉਣਾ ਹੀ ਚਾਹੀਦਾ।
ਹੂੰ ਤੇ ਨਾਰੇ ਵੀ ਮਾਰੀ ਜਾਂਦੇ ਤੁਸੀਂ ਤਾਂ ਹੁਣ ਸਰਕਾਰ ਦੇ ਖਿਲਾਫ ਵੀ ਤੁਰੇ ਰਹਿੰਦੇ ਹੋ ਛਿਆਸੀ ਸਾਲ ਦੀ ਉਮਰ 'ਚ।
ਸਰਕਾਰ, ਮੈਂ ਹੈਰਾਨ ਆ ਸਰਕਾਰ ਤੋਂ ਵੀ ਕਿਸੇ ਦਫ਼ਤਰ 'ਚ ਕੋਈ ਵੀ ਕੰਮ ਨਹੀਂ ਹੋ ਰਿਹਾ।
ਹੂੰ ਹੂੰ
ਜਿੱਥੇ ਤੁਸੀਂ ਸੇਵਾ ਕੇਂਦਰ ਖੋਲ੍ਹਤਾ ਉੱਥੇ ਭੀੜਾਂ, ਜਿੱਥੇ ਜਾਓ ਭੀੜਾਂ, ਹਸਪਤਾਲ ਜਾਓ ਉੱਥੇ ਭੀੜਾਂ।
ਹੂੰ ਹੂੰ ਹੂੰ
ਸਾਨੂੰ ਤਾਂ ਸੁੱਖ ਤਾਂ ਕਿਤੇ ਵੀ ਨਹੀਂ ਮਿਲ ਰਿਹਾ ਸਾਨੂੰ।
ਤੁਸੀਂ ਕੋਈ ਚੰਗੀ ਸਰਕਾਰ ਦੇਖੀ ਆਪਣੇ ਛਿਆਸੀ ਸਾਲ ਦੇ ਜੀਵਨ 'ਚ?
ਦੇਖੋ, ਅਸੀਂ ਆਜ਼ਾਦੀ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ ਨਾ, ਉਹਨਾਂ ਨੇ ਲੜਾਈ ਲੜੀ ਸੀ, ਸੰਘਰਸ਼ ਸੰਘਰਸ਼ ਲੜੇ।
ਹੂੰ
ਉਹਨਾਂ ਲੋਕਾਂ ਨੇ ਕੁਝ ਵਾਅਦੇ ਵੀ ਕਰੇ ਤੇ ਉਹਨਾਂ ਦੀ ਕੋਈ ਨੀਅਤ ਵੀ ਸਾਫ਼ ਸੀ।
ਹੂੰ ਹੂੰ
ਉਸ ਟਾਈਮ ਉਹਨਾਂ ਨੇ ਕਈ ਬਹੁਤ ਸਾਰੇ ਚੰਗੇ ਕੰਮ ਕਰੇ ਆ, ਇਮਾਨਦਾਰੀ ਵੀ ਸੀ।
ਆਜ਼ਾਦੀ ਵੇਲੇ ਤੁਹਾਡੀ ਕਿੰਨੀ ਉਮਰ ਸੀ?
ਉਸ ਟਾਈਮ ਮੈਂ
ਦਸ ਸਾਲ ਦੇ ਹੋਣੇ ਹੀ ਆ।
ਦੂਸਰੀ ਜਮਾਤ 'ਚ ਪੜ੍ਹਦਾ ਤਾ, ਦੂਸਰੀ ਜਮਾਤ 'ਚ ਹੋਇਆ।
ਅੱਛਾ ਜੀ। ਕਿੰਨਾ ਪੜ੍ਹੇ ਤੁਸੀਂ ਵੈਸੇ?
ਮੈਂ ਬੀ ਏ ਬੀ ਐਡ ਆ।
ਬੀਏ ਬੀਐਡ ਉਹ ਟਾਈਮਾਂ ਦੇ।
ਹੂੰ ਨੌਕਰੀ ਕਰੀ ਆ, ਪੈਨਸ਼ਨ ਮਿਲਦੀ ਆ।
ਫਿਰ ਨੌਕਰੀ ਵੀ ਕਰੀ ਤੁਸੀਂ? ਸਰਕਾਰੀ ਅਧਿਆਪਕ? ਅੱਛਾ ਜੀ। ਤੇ ਅਧਿਆਪਕ ਤਾਂ ਫਿਰ ਫਿਰ ਇਸ ਸੰਘਰਸ਼ ਨਾਲ ਕਿੱਥੇ ਨਾਤਾ ਪੈ ਗਿਆ ਤੁਹਾਡਾ ਇਹ?
ਅਧਿਆਪਕ ਅਸੀਂ ਸੌ ਰੁਪਇਆ ਤਨਖਾਹ ਹੁੰਦੀ ਤੀ, ਕਣਕ ਮਿਲਦੀ ਤੀ ਛਿਹੱਤਰ ਰੁਪਏ ਦੀ ਕੁਇੰਟਲ, ਸੌ ਛਿਹੱਤਰ।
ਹੂੰ ਹੂੰ ਹੂੰ
ਹੁਣ ਅਸੀਂ ਫਿਰ ਲੜ ਲੜ ਕੇ ਤਨਖਾਹਾਂ ਵਧਾਈਆਂ।
ਹੂੰ
ਹੁਣ ਕਣਕ ਤਾਂ ਚੌਵੀ ਸੌ ਪਰ ਖੜ੍ਹ ਗਈ। ਮਾਸਟਰ ਲੈਂਦਾ ਉਹ ਸ਼ੁਰੂ ਸ਼ੁਰੂ 'ਚ ਪੰਜਾਹ ਹਜ਼ਾਰ।
ਇਹ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਤੁਸੀਂ ਅੱਜ ਤੁਰੇ ਹੋਏ ਆ ਵੀ ਸਰਕਾਰ ਜਿਹੜੀ ਹੈਗੀ ਸਾਡਾ ਕੋਈ ਭਲਾ ਨਹੀਂ ਕਰ ਰਹੀ।
ਮੰਤਰੀ ਨਹੀਂ ਖਿਲਾਫ ਹੈ ਅਸੀਂ, ਮੁੱਖ ਮੰਤਰੀ ਨੂੰ ਸਬਕ ਲੈਣਾ ਚਾਹੀਦਾ, ਉਹ ਬੁਲਾਵੇ,
ਹੂੰ ਹੂੰ ਹੂੰ
ਜਿਹੜੇ ਸੂਝਵਾਨ ਬੰਦੇ ਆ ਸੀ, ਮੈਂ ਇਹ ਤਾਂ ਮੈਂ ਪਹਿਲਾਂ ਹੀ ਕਹਿ ਰਿਹਾ ਉਹਨਾਂ ਨੂੰ ਵੀ ਤੁਸੀਂ ਲੋਕਾਂ ਨੂੰ ਕੰਮ ਪਰ ਲਾਓ, ਮੁਫਤ ਦੀਆਂ ਰਿਉੜੀਆਂ ਕਿਉਂ ਦੇ ਰਹੇ ਲੋਕਾਂ ਨੂੰ?
ਹੂੰ ਹੂੰ ਬਾਪੂ ਜੀ, ਇੱਕ ਹੋਰ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਮਾਸਟਰ ਜੀ ਦਾ ਮੁੰਡਾ, ਤੁਸੀਂ ਮਾਸਟਰ ਵੀ ਰਹੇ, ਉਹ ਆਪ ਕਹਿੰਦੇ ਵੀ ਮੈਂ ਕਿਸਾਨ ਰਿਹਾ ਤੇ ਤੁਸੀਂ ਕਿਸਾਨ ਵੀ ਆ। ਹੁਣ ਚੀਜ਼ਾਂ ਦੋਨੇ ਆ ਤੇ ਤੁਸੀਂ ਟਰੈਕਟਰ ਮਾਰਚ ਸਰਕਾਰ ਦੇ ਖਿਲਾਫ।
ਉਹ ਮੇਰਾ ਮੇਰਾ ਮੁੰਡਾ ਵੀ ਕਿਸਾਨ ਆ, ਉਹਦੀਆਂ ਕਿਹੜਾ ਮੇਰੇ ਵਾਲੀਆਂ ਆਦਤਾਂ।
ਹਾਂ ਹਾਂ
ਮੇਰਾ ਮੁੰਡਾ ਵੀ ਮੇਰਾ ਮੁੰਡਾ ਵੀ ਹੈ ਨਾ, ਮਾਸਟਰ ਦਾ ਮੁੰਡਾ, ਉਹ ਵੀ ਉਹਦੇ ਰੋੜ ਮੇਰੇ ਵਾਲੀ ਸੋਚ ਬਣਦੀ ਆ।
ਹੂੰ ਹੂੰ ਪਰ ਤਕਲੀਫਾਂ ਵੈਸੇ ਆਪਣੇ ਖਿੱਤੇ ਦੀਆਂ, ਆਪਣੇ ਕਿੱਤੇ ਦੇ ਨਾਲ ਜੁੜੇ ਲੋਕਾਂ ਦੀਆਂ ਤਕਲੀਫਾਂ ਤਾਂ ਬੰਦਾ ਸਮਝਦਾ ਹੀ ਹੁੰਦਾ। ਤੁਹਾਨੂੰ ਲੱਗਦਾ ਨਹੀਂ ਵੀ ਉਹ ਇਹ ਕਿਉਂ ਨਹੀਂ ਸਮਝ ਆ ਰਹੀਆਂ ਤਕਲੀਫਾਂ ਫਿਰ?
ਦੇਖੋ, ਇੱਕ ਤਾਂ ਐਜੂਕੇਸ਼ਨ ਸਿਸਟਮ ਸਾਡਾ ਜਿਹੜਾ ਇਹਨਾਂ ਨੇ ਫੇਲ ਕਰਿਆ ਉਹ।
ਹੂੰ
ਅੱਜ ਜਿਹੜਾ ਜਿੰਨਾ ਅਸੀਂ ਐਜੂਕੇਸ਼ਨ 'ਤੇ ਪੈਸਾ ਖਰਚ ਰਹੇ ਆ, ਉਹਦੇ 'ਚ ਪੰਜਾਬੀ ਦਾ ਫਾਇਦਾ ਨਹੀਂ ਉਠਾ ਰਹੇ ਐਜੂਕੇਸ਼ਨ ਸਕੂਲਾਂ 'ਚ, ਨੌਨ ਪੰਜਾਬੀ ਬੈਠੇ ਆ ਸਕੂਲਾਂ 'ਚ ਸਾਰੇ।
ਹੂੰ ਹੂੰ ਤੁਸੀਂ ਕਿਹੜੇ ਸਬਜੈਕਟ ਨੂੰ ਪੜ੍ਹਾਇਆ ਵੈਸੇ?
ਹੂੰ
ਕੀ ਅੰਗਰੇਜ਼ੀ?
ਮੈਂ ਅੰਗਰੇਜ਼ੀ ਪੜ੍ਹਾਉਂਦਾ ਰਿਹਾ। ਹੂੰ
ਅੱਛਾ ਜੀ।
ਹੂੰ ਮੈਥ ਵੀ ਜੇ ਕਿਤੇ ਅੜ ਜਾਵੇ ਤਾਂ ਮੈਥ ਮੈਥ ਮੇਰਾ ਸਬਜੈਕਟ ਆ ਫੇਵਰ।
ਤੇ ਤੁਸੀਂ ਹੁਣ ਕੀ ਸਮਝਦੇ ਹੋ ਵੀ ਇਹ ਪਾਲਿਸੀ ਦਾ ਹੋਣਾ ਕੀ ਚਾਹੀਦਾ? ਇਹ ਪੜ੍ਹੀ ਤੁਸੀਂ, ਪੜ੍ਹ ਲਈ ਸਾਰੀ?
ਨਹੀਂ, ਇਹ ਪਾਲਿਸੀ ਸਰਕਾਰ ਜਿਹੜੀ ਉਹ ਲੋਕਾਂ ਨੂੰ ਦੱਸੇ ਨਾ ਵੀ ਇਹ ਕਿਹਨੂੰ ਦੇਣੇ ਆ ਪਲਾਟ ਹੈ, ਕਿਹੜੀ ਚੀਜ਼ ਦੀ ਲੋੜ ਆ ਸਾਨੂੰ।
ਹੂੰ ਹੂੰ ਹੂੰ
ਜੇ ਕੱਪੜਾ ਬਣਾਉਣਾ ਹੈ, ਕੱਪੜਾ ਦੁਕਾਨਾਂ ਭਰੀਆਂ ਪਈਆਂ, ਵੀਹ ਵੀਹ ਸਾਲ ਦਾ ਕੱਪੜਾ ਦੁਕਾਨਾਂ 'ਚ ਪਿਆ।
ਹੂੰ
ਜਾਂ ਫਿਰ ਸਰਕਾਰ ਖੁਦ ਖੁਦ ਕੰਟਰੋਲ ਕਰੇ ਕੱਪੜੇ ਨੂੰ।
ਹੂੰ ਤੁਸੀਂ ਕਦੇ ਵਿਦੇਸ਼ ਗਏ?
ਨਹੀਂ, ਮੈਂ ਪਸੰਦ ਹੀ ਨਹੀਂ ਕਰਦਾ ਵਿਦੇਸ਼ ਜਾਣਾ।
ਉੱਥੇ ਜਾਣਾ ਨਹੀਂ ਚਾਹੁੰਦੇ ਤੁਸੀਂ?
ਚੀਨ ਜਾਣ ਦਾ ਇਰਾਦਾ ਥਾ, ਉਹ ਮੈਨੂੰ ਲੱਗਦਾ ਨਹੀਂ ਜਾ ਸਕਦਾ।
ਅੱਛਾ, ਤੇ ਤੁਸੀਂ ਸਮਝਦੇ ਹੋ ਵੀ ਵਿਦੇਸ਼ਾਂ ਦੀ ਜਿਹੜੀ ਸੜਕਾਂ, ਵਿਦੇਸ਼ਾਂ ਦਾ ਰਹਿਣ ਸਹਿਣ ਵੀ ਸਰਕਾਰ ਚਾਹੁੰਦੀ ਵੀ ਉੱਦਾਂ ਡਿਵੈਲਪ ਕਰੀਏ, ਤੁਹਾਨੂੰ ਲੱਗਦਾ ਵੀ ਉੱਦਾਂ ਹੋਣਾ ਚਾਹੀਦਾ?
ਉਹ ਹੋਣਾ ਚਾਹੀਦਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਆਬਾਦੀ ਦਾ ਕਿਆ ਕਰੂੰਗੇ,
ਹੂੰ
ਆਬਾਦੀ ਦਾ ਕਿਆ, ਉਹਨਾਂ ਦੀ ਆਬਾਦੀ ਖੜ੍ਹੀ ਆ, ਤੁਹਾਡੀ ਆਬਾਦੀ ਛਾਲਾਂ ਮਾਰ ਰਹੀ ਆ, ਤੁਸੀਂ ਫਿਰ ਕਿੱਦਾਂ ਕਿੱਦਾਂ ਉਹਨਾਂ ਦਾ ਮੁਕਾਬਲਾ ਕਰ ਲੂੰਗੇ?
ਹੂੰ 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 ਤੇ ਹੁਣ ਤੁਸੀਂ ਫਿਰ ਸੰਘਰਸ਼ ਜਾਰੀ ਰੱਖੋਗੇ ਜਦੋਂ ਤੱਕ ਇਹ ਮੁੜਦਾ ਨਹੀਂ? ਕੀ ਮੋੜਨਾ ਚਾਹੁੰਦੇ ਹੋ ਇਹਨਾਂ ਕਾਨੂੰਨਾਂ ਨੂੰ, ਕੀ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਪੁੱਛਦੇ ਆ ਵੀ ਤੁਸੀਂ ਇਹ ਲੈਣਾ ਹੀ ਕਾਹਦੇ ਵਾਸਤੇ ਜ਼ਮੀਨਾਂ, ਕਾਹਦੇ ਵਾਸਤੇ ਲੈਣੀਆਂ ਜ਼ਮੀਨਾਂ?
ਹੂੰ
ਰੋਪੜ ਇੰਨਾ ਕੁ ਛੋਟਾ ਸ਼ਹਿਰ ਹੁੰਦਾ ਤਾ, ਇੱਥੇ ਰਹੇ ਕਰਦੇ ਤੇ ਪੜ੍ਹੇ ਕਰਦੇ ਤੇ, ਜਿੱਥੇ ਮਰਜ਼ੀ ਟੱਟੀ ਬੈਠ ਜਾਇਆ, ਜਿੱਥੇ ਮਰਜ਼ੀ ਪਿਸ਼ਾਬ ਕਰ ਲਓ, ਕੋਈ ਦਿੱਕਤ ਨਹੀਂ ਤੀ ਆਉਂਦੀ।
ਹੂੰ ਹੂੰ ਹੂੰ
ਹੁਣ ਤਾਂ ਅੱਠ ਕਿਲੋਮੀਟਰ ਤੱਕ ਪਿਸ਼ਾਬ ਨਹੀਂ ਤੁਸੀਂ ਕਰ ਸਕਦੇ, ਟੱਟੀ ਲੈਟਰੀਨ ਨਹੀਂ ਜਾ ਸਕਦੇ।
ਹੂੰ
ਕਿੱਥੋਂ ਆ ਗਈ ਇਹ ਆਬਾਦੀ ਇੰਨੀ?
ਇਹੀ ਤਾਂ ਉਹ ਕਹਿੰਦੇ ਆ ਵੀ ਅਸੀਂ ਇਹੋ ਜਿਹੀਆਂ ਸੁਵਿਧਾਵਾਂ ਬਣਾਉਣੀਆਂ, ਸੜਕਾਂ ਬਣਾਉਣੀਆਂ, ਅਸੀਂ ਲਾਈਟਾਂ ਲਾਉਣੀਆਂ।
ਨਹੀਂ, ਆਬਾਦੀ ਕਿਉਂ ਨਹੀਂ ਆਬਾਦੀ, ਪਹਿਲੀ ਗੱਲ ਤਾਂ ਆਬਾਦੀ ਕਿਉਂ ਨਹੀਂ ਕੰਟਰੋਲ ਕਰਦੇ ਇਹ?
ਹੂੰ
ਇਹਦਾ ਜਵਾਬ ਕਿਆ ਇਹਨਾਂ ਕੋਲ?
ਹੂੰ
ਜਦ ਬਾਹਰਲੇ ਦੇਸ਼ ਆਬਾਦੀ ਕੰਟਰੋਲ, ਚੀਨ ਆਜ਼ਾਦ ਹੋਇਆ ਅਸੀਂ ਸੰਤਾਲੀ 'ਚ ਹੋਏ, ਚੀਨ ਉਣੰਜਾ 'ਚ ਆਜ਼ਾਦ ਹੋਇਆ।
ਹੂੰ ਹੂੰ
ਉਹਨੇ ਆਬਾਦੀ ਉੱਦਣੇ ਉਹਨੂੰ ਫਿਕਰ ਹੋ ਗਿਆ ਵੀ ਮੈਂ ਆਬਾਦੀ ਕੰਟਰੋਲ ਕਰਨੀ ਆ।
ਹੂੰ
ਸਾਡੇ ਵਾਲੇ ਸ਼ਰੇਆਮ ਕਹਿੰਦੇ ਵੀ ਸਵਾ ਕੁ ਦੋ ਪਰਸੈਂਟ ਆਬਾਦੀ ਵੱਧ ਰਹੀ ਸਾਡੀ ਇਸ ਟਾਈਮ।
ਤੁਹਾਡੇ ਬੱਚੇ ਕਿੰਨੇ ਆ?
ਮੇਰੇ ਕੋਲ ਦੋ ਹੀ ਬੱਚੇ ਆ।
ਇੱਥੇ ਲੋੜ ਹੈ ਨਹੀਂ ਤੁਹਾਨੂੰ ਲੱਗਦਾ ਵੀ ਪੰਜਾਬੀਆਂ ਨੂੰ ਵੀ ਆਪਣੀ ਪੋਪੂਲੇਸ਼ਨ ਜਿਹੜੀ ਹੈਗੀ ਉਹ ਵਧਾਉਣੀ ਚਾਹੀਦੀ? ਪੰਜਾਬੀ ਤਾਂ ਘੱਟ ਰਹੇ ਪੰਜਾਬ ਦੇ ਵਿੱਚ।
ਚਾਹੇ ਉਹ ਪੰਜਾਬੀ ਹੋਵੇ, ਚਾਹੇ ਨਾਨ ਪੰਜਾਬੀ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਉਹਦੇ ਪਰ ਇੱਕੋ ਨਿਯਮ ਨਾਲ ਹੋਣੀ ਚਾਹੀਦੀ ਆ ਉਹ ਆਬਾਦੀ ਕੰਟਰੋਲ, ਜਿੱਦਾਂ ਚੀਨ ਨੇ ਕਰੀ ਆ।
ਹੂੰ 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 ਮਤਲਬ ਤੁਹਾਨੂੰ ਲੱਗਦਾ ਵੀ ਭੁੱਖਮਰੀ ਵਧੂਗੀ ਇਹਦੇ ਨਾਲ?
ਹੂੰ ਭੁੱਖਮਰੀ ਤਾਂ ਨਹੀਂ ਵਧਣੀ, ਖਾਣ ਨੂੰ ਤਾਂ ਸਾਨੂੰ ਬਹੁਤ ਅੰਬ ਪਏ ਆ, ਸੜੇ ਹੋਏ ਅੰਬ ਆ, ਬਿਲਕੁਲ ਨੁਕਸਦਾਰ ਅੰਬ ਆ।
ਹੂੰ
ਜਿੰਨੇ ਜਿੰਨਾ ਸਾਨੂੰ ਖਾਣ ਨੂੰ ਮਿਲਦਾ, ਅਨਾਜ ਮਿਲਦਾ, ਸਾਰੇ ਪੋਲਿਊਟਡ ਆ, ਗੰਦਾ ਅਨਾਜ ਆ ਉਹ ਸਾਰੀ ਹਵਾ ਸਾਡੀ ਖਰਾਬ ਹੈ। ਤਾਂ ਖਾਣ ਨੂੰ ਤਾਂ ਬਹੁਤ ਕੁਛ ਆ, ਪਰ ਉਹ ਉਹ ਸਾਰਾ ਗੰਦਾ ਹੈ, ਠੀਕ ਨਹੀਂ ਹੈ। ਲੋਕਾਂ ਨੂੰ ਬਿਮਾਰੀਆਂ ਜ਼ਿਆਦਾ। ਮੈਂ ਮੈਨੂੰ ਕੋਈ ਬਿਮਾਰੀ ਨਹੀਂ ਹੈ, ਕੋਈ ਦਵਾਈ ਨਹੀਂ ਖਾਂਦਾ ਮੈਂ ਤਾਂ।
ਐਨ ਤੰਦਰੁਸਤ ਆ। ਤੇ ਫਿਰ ਜਿਹੜੇ ਜਿਹਨਾਂ ਨੂੰ ਬਿਮਾਰੀਆਂ ਲੱਗੀਆਂ, ਕੀ ਕਮੀ ਰਹਿ ਗਈ?
ਦੇਖੋ, ਉਹਨਾਂ ਉਹਨਾਂ ਦਾ ਜਿਹੜਾ ਖਾਣ ਪੀਣਾ ਉਹ ਠੀਕ, ਖਾਣਾ ਪੀਣਾ ਸਾਡਾ ਨੁਕਸਦਾਰ ਆ। ਹੁਣ ਮੈਂ ਆਰਗੈਨਿਕ ਖੇਤੀ ਕਰਦਾ।
ਔਰ ਇਹ ਨਹੀਂ ਕਰਦੇ ਤੁਸੀਂ?
ਹਾਂ, ਆਰਗੈਨਿਕ।
ਵੀ ਵੱਡੇ ਇੰਪਲੀਮੈਂਟ ਕਿੱਦਾਂ ਪਾਉਂਦੇ ਇਹਨਾਂ ਦੇ ਪਿੱਛੇ? ਆਹ ਟਰੈਕਟਰ ਤਾਂ ਛੋਟਾ ਰਹਿ ਗਿਆ ਤੁਹਾਡਾ ਹੁਣ।
ਉਹ ਦੋ ਟਰੈਕਟਰ ਫਸ ਗਏ ਤੇ ਦੋ ਪਿਛਲੇ ਸਾਲ ਧਾਨਾਂ 'ਚ ਅੱਠ ਸੌ ਪਚਵੰਜਾ ਦੋ, ਇੱਕ ਇੱਕ ਫਸ ਗਿਆ ਪਹਿਲਾਂ ਧਾਨਾਂ 'ਚ, ਫਿਰ ਦੂਜਾ ਫਸ ਗਿਆ।
ਹਾਂ ਹੂੰ
ਉਹ ਮੈਂ ਕੁਦਰਤੀ ਉੱਥੇ ਲੰਘ ਰਿਹਾ, ਉਹ ਕਹਿੰਦਾ ਮਾਸਟਰ ਜੀ ਇਹਦੇ ਨਾਲ ਦੇਖੀਏ ਕੱਢ ਕੇ, ਇਹਨਾਂ ਦੋਏ ਕੱਢਤੇ।
ਅੱਛਾ, ਇਹਨੇ ਦੋ ਟਰੈਕਟਰ ਕੱਢਤੇ ਵੱਡੇ। ਅੱਛਾ ਜੀ, ਮਤਲਬ ਇਹ ਵੀ ਜਿੱਦਾਂ ਕਹਿੰਦੇ ਪੁਰਾਣੀ ਖੁਰਾਕਾਂ ਖਾਧੀਆਂ ਬਜ਼ੁਰਗਾਂ ਨੇ, ਨਾ ਬਿਮਾਰੀ ਤੁਹਾਨੂੰ ਨਾ ਇਹਨੂੰ ਕੋਈ।
ਹਾਂ, ਬਹੁਤ ਠੀਕ ਹੈ, ਬਹੁਤ ਚੱਲਦਾ ਹੈ ਵਧੀਆ, ਟੱਪਾ ਟੱਪ ਚੱਲਦਾ।
ਅੱਛਾ, ਤੇ ਤੁਸੀਂ ਖੇਤੀ ਫਿਰ ਉਹੀ ਪੁਰਾਣੇ ਸੰਦਾਂ ਨਾਲ ਹੀ ਕਰੀ ਜਾਂਦੇ, ਹੋਈ ਜਾਂਦੀ ਆ?
ਨਹੀਂ, ਮੈਂ ਦੇਖੋ ਆਰਗੈਨਿਕ ਖੇਤੀ ਕਰਦਾ, ਕੁਛ ਪਾਪੂਲਰ ਥੋੜ੍ਹਾ ਬਹੁਤਾ ਲਾ ਲਈਦਾ, ਥੋੜ੍ਹਾ ਬਹੁਤਾ।
ਹਾਂ ਹਾਂ,
ਹੁਣ ਤਾਰਾ ਮੀਰਾ ਇੱਥੇ ਪੰਜਾਬ 'ਚ ਕੋਈ ਨਹੀਂ ਬੀਜਦਾ। ਮੈਂ
ਵੱਡੀਆਂ ਮਸ਼ੀਨਾਂ ਦੀ ਲੋੜ ਨਹੀਂ ਤੁਹਾਨੂੰ ਮਤਲਬ?
ਵੱਡੀਆਂ ਮਸ਼ੀਨਾਂ ਦੀ ਨਹੀਂ, ਉਹ ਸਾਡੇ ਕੋਲ ਚੱਲ ਹੀ ਨਹੀਂ ਸਕਦੀਆਂ, ਅਸੀਂ ਖਰਚਾ ਨਹੀਂ ਕੱਢ ਸਕਦੇ ਉਹਨਾਂ ਦਾ।
ਹੂੰ ਖੁਸ਼ ਆ ਤੁਸੀਂ ਆਪਣੀ ਜ਼ਿੰਦਗੀ 'ਚ, ਆਪਣੀ ਖੇਤੀ ਜਿੰਨੀ ਕਰਦੇ ਹੋ?
ਜੇ ਖੁਸ਼ ਆ ਤਾਂ ਹੀ ਜਿਉਂਦਾ।
ਕਿੰਨੇ ਕਿੱਲੇ ਦੀ ਕਰਦੇ? ਕਿੰਨੇ ਕਿੱਲੇ?
ਪੰਜ ਕਿੱਲੇ ਆ ਮੇਰੇ ਕੋਲ ਆਪਣੇ।
ਪੰਜ ਕਿੱਲੇ ਦੀ ਕਰਦੇ। ਚਲੋ ਠੀਕ ਹੈ ਜੀ, ਸ਼ੁਕਰੀਆ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਤੇ ਤੁਸੀਂ ਪਿੱਛੇ ਵੀ ਰਹਿ ਗਏ ਮੈਨੂੰ ਲੱਗਦਾ।
ਕਿਹੜੇ ਰਸਤੇ ਨੂੰ ਗਏ ਉਹ?
ਉਹ ਇੱਧਰ ਨੂੰ ਗਏ ਜੀ, ਆਹ ਸੁਰਜੀਤ ਦੀ ਲਾਈਟਾਂ ਵੱਲ ਨੂੰ।
ਅੱਛਾ, ਉੱਥੇ ਹੀ ਖਤਮ ਕਰ।
ਹਾਂਜੀ, ਤੇ ਹੁਣ ਇੱਕ ਹੋਰ ਗੱਲ ਹੁੰਦੀ ਵੀ ਇਹ ਕੱਛੂ ਕੁੰਮੇ ਦੀ ਚਾਲ ਅੱਜ ਚਾਲ ਤੇਜ਼ ਹੋ ਗਈ ਵੀ ਇਹਦੀ ਚਾਲ ਘੱਟ ਆ।
ਨਹੀਂ, ਇਹ ਬਹੁਤ ਭੱਜਦਾ।
ਹਾਂ, ਭੱਜਦਾ ਜੀ ਇਹ।
ਹਾਂ, ਇਹ ਤਾਂ ਬਹੁਤ ਭੱਜਦਾ, ਭੱਜਣ ਨੂੰ ਵੀ ਬਹੁਤ ਆ, ਤਕੜਾ ਵੀ।
ਹਾਂ, ਅੱਛਾ। ਹੂੰ ਹੂੰ ਰਲ ਜਾਣਾ ਹੁਣ ਤੁਸੀਂ ਉਹਨਾਂ ਦੇ ਨਾਲ ਜਾ ਕੇ ਰਲ ਜਾਓਗੇ?
ਦੇਖੋ, ਰਸਤਾ ਨਹੀਂ ਠੀਕ ਹੈ ਨਾ, ਮੈਂ ਹੁਣ ਆਪਣੀ ਦੌੜ 'ਚ ਆ ਕੇ ਐਕਸੀਡੈਂਟ ਕਰ ਲਵਾਂ ਕਿਤੇ ਜਾਊਂਗਾ।
ਹਾਂ ਹਾਂ ਹਾਂ, ਨਹੀਂ ਠੀਕ ਹੈ ਜੀ, ਬਿਲਕੁਲ, ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕਰੀ। ਸੋ ਕਿਸਾਨਾਂ ਦੇ ਟਰੈਕਟਰਾਂ ਦੀ ਲਾਈਨ ਦੇ ਵਿੱਚੋਂ ਇਹ Punjabi lok channel ਹੈ ਜੀ। ਹਾਂਜੀ, ਇਹ ਕਿਸਾਨਾਂ ਦੇ ਟਰੈਕਟਰਾਂ ਦੀ ਵੱਡੀ ਲਾਈਨ ਦੇ ਵਿੱਚੋਂ ਇੱਕ ਟਰੈਕਟਰ ਇਹ ਆ, ਇਹ ਮੈਸੀ ਆ, ਛਿਆਨਵੇਂ ਮਾਡਲ। ਬਾਪੂ ਜੀ ਨੇ ਪਹਿਲਾਂ ਵੀ ਗੱਲਬਾਤ ਦੇ ਵਿੱਚ ਸਾਨੂੰ ਦੱਸਿਆ ਕਿ ਛਿਆਨਵੇਂ ਮਾਡਲ ਹੈ, ਪਰ ਇਹ ਕੰਮ ਪੂਰਾ ਵਧੀਆ ਕਰਦਾ ਤੇ ਪੂਰੇ ਸ਼ਹਿਰ ਦਾ ਚੱਕਰ ਇਹਨੇ ਹੁਣ ਵੀ ਲਾਇਆ ਤੇ ਘਰੋਂ ਵੀ ਚੱਲ ਕੇ ਆਏ ਤੇ ਖੇਤੀ ਵੀ ਇਹਦੇ ਨਾਲ ਕਰਦੇ। ਇਹਨਾਂ ਨੇ ਦੱਸਿਆ ਵੀ ਵੱਡੇ ਟਰੈਕਟਰ ਫਸੇ ਹੋਏ ਵੀ ਅਸੀਂ ਇਹਦੇ ਨਾਲ ਕੱਢਤੇ। ਸੋ ਇਹ ਹਰ ਕਿਸਾਨ ਦੀ ਲੜਾਈ ਹੈ। ਇਹਦੇ ਤੋਂ ਇਹ ਪਤਾ ਲੱਗਦਾ ਵੀ ਛੋਟੀ ਖੇਤੀ ਵਾਲਾ ਕਿਸਾਨ, ਛੋਟੇ ਸੋਰਸਿਸ ਵਾਲਾ ਕਿਸਾਨ, ਵੱਡੇ ਹਾਈ ਟਰੈਕਟਰਾਂ ਵਾਲਾ ਕਿਸਾਨ, ਫੋਰ ਬਾਈ ਫੋਰ ਟਰੈਕਟਰ, ਨਵੀਂ ਤਕਨੀਕ, ਹਰ ਕੋਈ ਇਸ ਪਾਲਿਸੀ ਦੇ ਰੋਸ ਦੇ ਵਜੋਂ ਸੜਕਾਂ ਦੇ ਉੱਤੇ ਹੈ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹਨਾਂ ਬਜ਼ੁਰਗਾਂ ਦੇ ਨਾਲ ਹੋਈਆਂ। ਰੋਪੜ ਜ਼ਿਲ੍ਹੇ ਦੇ ਇਹ ਜਿਹੜੇ ਕਿਸਾਨ ਆ, ਫਿਰ ਟਰੈਕਟਰ ਮਾਰਚ ਅੱਜ ਕੱਢਿਆ ਗਿਆ, ਸੁਨੇਹਾ ਸਰਕਾਰ ਨੂੰ ਲਾਇਆ ਗਿਆ ਤੇ ਸਰਕਾਰ ਤੱਕ ਸੁਨੇਹਾ ਪਹੁੰਚਦਾ ਤਾਂ ਸਰਕਾਰ ਇਹਦੇ ਉੱਤੇ ਕੀ ਅੱਗੇ ਕਾਰਵਾਈ ਕਰਦੀ, ਐਕਸ਼ਨ ਲੈਂਦੀ ਹੈ ਜਾਂ ਸੋਚਦੀ ਸਮਝਦੀ ਹੈ ਜਾਂ ਕੀ ਹੋਊਗਾ, ਉਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.